ਇਸ ਮੰਦਿਰ ਦੇ ਬਾਕਸ ਵਿੱਚ ਮਨੋਕਾਮਨਾ ਲਿਖ ਕੇ ਪਰਚੀ ਪਾਉਣ ਨਾਲ ਮਨ ਦੀ ਇੱਛਾ ਗਿਆਰਾਂ ਦਿਨ ਵਿੱਚ ਹੋ ਜਾਂਦੀ ਹੈ ਪੂਰੀ। ਸ਼ਿਰੜੀ ਵਾਲੇ ਸਾਈਂ ਬਾਬਾ ਜੀ ਦੇ ਇਸ ਮੰਦਿਰ ਵਿੱਚ ਪਰਚੀ ਲਿਖ ਕੇ ਪਾਉਣ ਨਾਲ ਗਿਆਰਾਂ ਦਿਨਾਂ 'ਚ ਕਿਵੇਂ ਹੁੰਦੀ ਹੈ ਮਨੋਕਾਮਨਾ ਪੂਰੀ, ਅੱਜ ਇਸ ਸੰਬੰਧੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਅਤੇ ਕਮੈਂਟਾਂ ਦੇ ਵਿੱਚ ਓਮ ਸਾਈਂ ਰਾਮ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਸਾਈਂ ਜੀ ਤੁਹਾਡੀ ਵੀ ਮਨੋਕਾਮਨਾ ਪੂਰਨ ਕਰਨਗੇ। ਦੋਸਤੋ, ਇਸ ਮੰਦਿਰ ਵਿੱਚ ਸਾਈਂ ਬਾਬਾ ਜੀ ਦੇ ਚਰਨਾਂ ਵਿੱਚ ਇੱਕ ਪਰਚੀ ਬਾਕਸ ਲੱਗਿਆ ਹੋਇਆ ਹੈ ਅਤੇ ਸ਼ਰਧਾਲੂ ਇਸ ਬਾਕਸ ਵਿੱਚ ਇੱਕ ਪਰਚੀ ਤੇ ਆਪਣੀ ਮਨੋਕਾਮਨਾ ਲਿਖ ਕੇ ਪਰਚੀ ਪਾਉਂਦੇ ਨੇ ਅਤੇ ਸਾਈਂ ਜੀ ਦੀ ਇੱਕ ਸੌ ਅੱਠ ਵਾਰ ਪਰਿਕਰਮਾ ਕਰਦੇ ਨੇ। ਸੱਚੇ ਮਨ ਨਾਲ ਪਰਚੀ ਲਿਖ ਕੇ ਸੁੱਖੀ ਗਈ ਸੁੱਖਣਾ ਗਿਆਰਾਂ ਦਿਨਾਂ ਦੇ ਵਿੱਚ ਪੂਰੀ ਹੋ ਜਾਂਦੀ ਹੈ। ਇਸ ਮੰਦਿਰ ਵਿੱਚ ਪੁੱਤਰ ਪ੍ਰਾਪਤੀ ਦੇ ਲਈ ਸੁੱਖੀ ਗਈ ਸੁੱਖਣਾ ਪੂਰੀ ਹੋਣ ਤੇ ਸ਼ਰਧਾਲੂ ਮੰਦਿਰ ਵਿੱਚ ਨਿੰਮ ਬੰਨ੍ਹ ਕੇ ਜਾਂਦੇ ਨੇ। ਇੱਛਾ ਪੂਰਵਕ ਸ੍ਰੀ ਸ਼ਿਰੜੀ ਸਾਈਂ ਮੰਦਿਰ ਮਾਨਸਾ ਤਿੰਨ ਕੋਨੀ ਚੌਕ ਦੇ ਨਜ਼ਦੀਕ ਹੈ। ਇਸ ਮੰਦਿਰ ਵਿੱਚ ਸਾਈਂ ਜੀ ਦੇ ਮੁੱਖ ਮੰਦਿਰ ਦੀ ਤਰ੍ਹਾਂ ਪੂਜਾ ਅਰਚਨਾ ਕੀਤੀ ਜਾਂਦੀ ਹੈ। ਸਾਈਂ ਜੀ ਦੀ ਆਰਤੀ ਸ੍ਰੀ ਸ਼ਿਰੜੀ ਸਾਈਂ ਮੰਦਿਰ ਤੋਂ ਲਾਈਵ ਕੀਤੀ ਜਾਂਦੀ ਹੈ। ਹਰ ਵੀਰਵਾਰ ਨੂੰ ਇਸ ਮੰਦਿਰ ਦੇ ਵਿੱਚ ਵਿਸ਼ਾਲ ਭੰਡਾਰਾ ਲਗਾਇਆ ਜਾਂਦਾ ਤੇ ਸ਼ਰਧਾਲੂਆਂ ਦਾ ਵੱਡਾ ਇਕੱਠ ਹੁੰਦਾ ਹੈ। ਆਓ ਸ਼ਿਰੜੀ ਵਾਲੇ ਬਾਬਾ ਦੇ ਸ਼ਰਧਾਲੂਆਂ ਦੇ ਨਾਲ ਕਰਦੇ ਹਾਂ ਗੱਲਬਾਤ।
ਇੱਥੇ ਦੂਰੋਂ ਦੂਰੋਂ ਭਗਤ ਆਪਣੇ ਮਨ ਦੀਆਂ ਇੱਛਾਵਾਂ ਲੈ ਕੇ ਆਉਂਦੇ ਹਨ ਅਤੇ ਇੱਕ ਪਰਚੀ ਦੇ ਉੱਪਰ ਆਪਣੀ ਇੱਛਾ ਲਿਖ ਕੇ ਬਾਬਾ ਜੀ ਨੂੰ ਅਰਪਣ ਕਰਦੇ ਹਨ, ਜੋ ਕਿ ਬਾਬਾ ਜੀ ਬੜੇ ਹੀ ਛੇਤੀ ਗਿਆਰਾਂ ਦਿਨਾਂ ਦੇ ਵਿੱਚ, ਜਦੋਂ ਭਗਤਾਂ ਦੇ ਦੁਆਰਾ ਇੱਕ ਸੌ ਅੱਠ ਵਾਰੀ ਪਰਿਕਰਮਾ ਕੀਤੀ ਜਾਂਦੀ ਹੈ, ਤਾਂ ਇੱਕ ਸੌ ਅੱਠ ਵਾਰੀ ਪਰਿਕਰਮਾ ਕਰਨ ਦੇ ਦੌਰਾਨ ਹੀ ਬਾਬਾ ਜੀ ਉਹਨਾਂ ਭਗਤਾਂ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦੇ ਹਨ।
ਓਮ ਸਾਈ ਰਾਮ ਜੀ। ਜੋ ਵੀ ਭਗਤ ਸੱਚੀ ਸ਼ਰਧਾ ਤੇ ਵਿਸ਼ਵਾਸ ਦੇ ਨਾਲ ਇਸ ਪਰਿਕਰਮਾ ਦੇ ਗਿਆਰਾਂ ਦਿਨਾਂ ਦੇ ਵਿੱਚ ਇੱਕ ਸੌ ਅੱਠ ਚੱਕਰ ਪੂਰੇ ਕਰਦਾ ਹੈ, ਉਸ ਭਗਤ ਦੀਆਂ ਸਾਰੀਆਂ ਮਨੋਕਾਮਨਾ ਪੂਰਨ ਹੁੰਦੀਆਂ ਹਨ। ਇੱਥੇ ਬਹੁਤ ਦੂਰ ਦੂਰ ਤੋਂ ਭਗਤ ਆਉਂਦੇ ਹਨ ਆਪਦੀਆਂ ਮਨੋਕਾਮਨਾ ਪੂਰੀਆਂ ਕਰਨ ਵਾਸਤੇ। ਇਸ ਸਲਿੱਪ ਬਾਕਸ ਦੇ ਵਿੱਚ ਆਪਦੀ ਮਨੋਕਾਮਨਾ ਲਿਖ ਕੇ ਇਸ ਬਾਕਸ 'ਚ ਪਾਉਂਦੇ ਨੇ ਤੇ ਉਹਨਾਂ ਦੀਆਂ ਮਨੋਕਾਮਨਾ ਇੱਥੇ ਸਾਈਂ ਬਾਬਾ ਜੀ ਜ਼ਰੂਰ ਪੂਰੀਆਂ ਕਰਦੇ ਹਨ। ਬੋਲੋ ਸਾਈਨਾਥ ਮਹਾਰਾਜ ਕੀ ਜੈ।
ਇੱਥੇ ਬਹੁਤ ਦੂਰੋਂ ਦੂਰੋਂ ਪ- ਸਾਰੇ ਪੰਜਾਬ ਦੇ ਵਿੱਚੋਂ ਭਗਤ ਤੇ ਸ਼ਰਧਾਲੂ ਸਾਈਂ ਬਾਬਾ ਜੀ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਦੀ ਕਿਰਪਾ ਲੈਣ ਵਾਸਤੇ ਇੱਥੇ ਪਹੁੰਚਦੇ ਨੇ। ਉਹਨਾਂ ਦੁਆਰਾ, ਭਗਤਾਂ ਦੁਆਰਾ ਸਾਈਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਇੱਕ ਪਰਚੀ ਲਿਖ ਕੇ, ਉਹਨਾਂ ਦੀ ਇੱਛਾ ਦੀ ਇੱਕ ਪਰਚੀ ਲਿਖ ਕੇ ਪਾਈ ਜਾਂਦੀ ਹੈ। ਜੋ ਵੀ ਉਹਨਾਂ ਦੀ ਇੱਛਾ ਹੁੰਦੀ ਹੈ, ਜੋ ਉਹ ਚਾਹੁੰਦੇ ਨੇ ਕਿ ਸਾਈਂ ਬਾਬਾ ਦੁਆਰਾ ਪੂਰੀ ਕੀਤੀ ਜਾਵੇ, ਅਤੇ ਉਹ ਇਹ ਆਪਣੇ ਦੁਆਰਾ ਸੁੱਖ ਸੁੱਖਦੇ ਨੇ ਕਿ ਅਸੀਂ ਇੱਕ ਸੌ ਅੱਠ ਚੱਕਰ ਜਾਂ ਪਰਿਕਰਮਾ ਕਰਾਂਗੇ ਤਾਂ ਕਿ ਸਾਡੀ ਇੱਛਾ ਪੂਰੀ ਹੋਵੇ। ਅਤੇ ਹਮੇਸ਼ਾ ਇਹ ਦੇਖਿਆ ਗਿਆ ਕਿ ਜਦੋਂ ਹੀ ਉਹ ਇੱਕ ਸੌ ਅੱਠ ਆਪਣੇ ਚੱਕਰ ਪੂਰੇ ਕਰਦੇ ਹਨ, ਉਸੇ ਦੌਰਾਨ ਹੀ ਉਹਨਾਂ ਦੀ ਇੱਛਾ ਹਮੇਸ਼ਾ ਪੂਰੀ ਹੋਈ ਹੈ। ਸਾਈਂ ਬਾਬਾ ਦੇ ਚਰਨਾਂ ਵਿੱਚ ਕੀਤੀ ਗਈ ਹਰ ਇੱਛਾ ਅੱਜ ਤੱਕ ਪੂਰੀ ਹੋਈ ਹੈ। ਜਿਵੇਂ ਕਿ ਕਈ ਭਗਤ ਬਾਹਰ ਜਾਣ ਦਾ ਆਪਣਾ ਵੀਜ਼ਾ ਲਗਵਾਉਣ ਦੇ ਲਈ ਚਰਨਾਂ ਦੇ ਵਿੱਚ ਇੱਛਾ ਰੱਖਦੇ ਹਨ, ਉਹ ਵੀ ਅੱਜ ਤੱਕ ਪੂਰੀ ਹੋਈ ਹੈ। ਕਈ ਭਗਤਾਂ ਦੇ ਪੁੱਤਰ ਦਾਤ ਉਹਨਾਂ ਨੂੰ ਮਿਲੀ ਹੈ। ਕਈਆਂ ਦੇ ਕੋਈ ਹੋਰ ਬਿਮਾਰੀ ਹੁੰਦੀ ਹੈ, ਉਹ ਅੱਜ ਤੱਕ ਹਮੇਸ਼ਾ ਠੀਕ ਹੋਈ ਦੇਖੀ ਗਈ ਹੈ। ਤੇ ਤੁਸੀਂ ਵੀ ਆਓ ਅਤੇ ਆਪਣੀ ਕੋਈ ਵੀ ਐਸੀ ਇੱਛਾ ਹੁੰਦੀ ਹੈ, ਸਾਈਂ ਬਾਬਾ ਦੇ ਚਰਨਾਂ ਦੇ ਵਿੱਚ ਤੁਸੀਂ ਆਪਣੀ ਪਰਚੀ ਲਿਖ ਕੇ ਪਾਓ, ਉਹਨਾਂ ਵਜੋਂ ਮਨ ਦੇ ਨਾਲ ਉਹਨਾਂ ਕੋਲੋਂ ਪ੍ਰਾਰਥਨਾ ਕਰੋ ਤੇ ਤੁਸੀਂ ਵੀ ਦੇਖੋਗੇ ਕਿ ਤੁਹਾਡੀ ਇੱਛਾ ਗਿਆਰਾਂ ਦਿਨਾਂ ਦੇ ਵਿੱਚ ਹੀ ਪੂਰੀ ਹੋਵੇਗੀ। ਓਮ ਸਾਈ ਰਾਮ।